ਇੱਕ ਬ੍ਰਾਹਮਣ ਸੀ, ਉਹ ਬੜਾ ਗਰੀਬ ਸੀ। ਉਸ ਦੀ ਤੀਵੀਂ ਬੜਾ ਲੜਦੀ ਸੀ। ਤੰਗ ਆ ਕੇ ਇੱਕ ਦਿਨ ਉਹ ਘਰੋਂ ਨਿਕਲ ਗਿਆ। ਉਸ ਨੇ ਸਿਰ 'ਤੇ ਖੰਭ ਟੰਗ ਲਿਆ। ਤੁਰਿਆ-ਤੁਰਿਆ ਜਾਂਦਾ ਇੱਕ ਜੰਗਲ ਵਿੱਚ ਚਲਾ ਗਿਆ। ਇੱਕ ਜੰਗਲੀ ਮਹੀਆਂ ਚਾਰਦਾ ਸੀ। ਉਸ ਬ੍ਰਾਹਮਣ ਨੂੰ ਕਿਹਾ, "ਭਰਾ, ਕਿੱਥੇ ਚੱਲਿਐਂ?" ਉਸ ਆਖਿਆ, "ਖੰਭ ਟੰਗ ਕੇ ਚੱਲਿਆ ਹਾਂ ਕਿ ਅੱਧਾ ਰਾਜ ਮਿਲਣੈ।" ਉਹ ਕਹਿੰਦਾ, "ਇਹ ਖੰਭ ਮੈਨੂੰ ਦੇ ਦੇ, ਤੂੰ ਮੇਰੀਆਂ ਮਹੀਆਂ ਲੈ ਜਾ।" ਪਰ ਬ੍ਰਾਹਮਣ ਨਾ ਮੰਨਿਆ ਤੇ ਉਹ ਖੰਡ ਲਾ ਕੇ ਚਲਿਆ ਗਿਆ ਖੰਭ ਲਾ ਕੇ ਚਲਿਆ ਗਿਆ। ਤੁਰਿਆ ਜਾਂਦਾ ਉਹ ਇੱਕ ਸ਼ਹਿਰ ਵਿੱਚ ਚਲਿਆ ਗਿਆ। ਸ਼ਹਿਰ ਵਿੱਚ ਰਾਜੇ ਦੇ ਮਹਿਲਾਂ ਹੇਠ ਜਾ ਕੇ ਬੈਠ ਗਿਆ। ਫਿਰ ਉਸ ਨੇ ਰਾਜੇ ਨੂੰ ਕਿਹਾ, "ਹੇ ਰਾਜਾ, ਮੈਨੂੰ ਨੌਕਰ ਰੱਖ ਲੈ।" ਰਾਜੇ ਨੇ ਕਿਹਾ, "ਕੀ ਕਰਿਆ ਕਰੇਂਗਾ?" ਉਸ ਨੇ ਕਿਹਾ, "ਤੇਰਾ ਮੰਜਾ ਡਾਹਿਆ ਕਰਾਂਗਾ, ਬਿਸਤਰਾ ਵਿਛਾਇਆ ਕਰਾਂਗਾ, ਫਿਰ ਇਕੱਠਾ ਕਰਿਆ ਕਰਾਂਗਾ ਤੇ ਤੇਰੇ ਬਰਾਬਰ ਕੁਰਸੀ ਡਾਹਿਆ ਕਰਾਂਗਾ।" ਉਸ ਸ਼ਹਿਰ ਦੇ ਰਾਜੇ ਨੇ ਕਿਹਾ, "ਸਾਨੂੰ ਨਹੀਂ ਮਨਜ਼ੂਰ, ਤੂੰ ਚਲਾ ਜਾ।" ਉਹ ਫਿਰ ਇੱਕ ਹੋਰ ਸ਼ਹਿਰ ਗਿਆ। ਉੱਥੋਂ ਦੇ ਰਾਜੇ ਨੂੰ ਕਿਹਾ, "ਮੈਨੂੰ ਨੌਕਰ ਰੱਖ ਲੈ।" ਉਸ ਨੇ ਪੁੱਛਿਆ, "ਕੀ ਕਰੇਂਗਾ?" ਉਸ ਨੇ ਕਿਹਾ, "ਤੇਰਾ ਮੰਜਾ ਡਾਹਿਆ ਕਰਾਂਗਾ, ਬਿਸਤਰਾ ਵਿਛਾਇਆ ਕਰਾਂਗਾ ਤੇ ਇਕੱਠਾ ਕਰਿਆ ਕਰਾਂਗਾ। ਤੇਰੇ ਬਰਾਬਰ ਕੁਰਸੀ ਡਾਹਿਆ ਕਰਾਂਗਾ, ਨਾਲੇ ਤਿੰਨ ਸੌ ਰੁਪਏ ਲਵਾਂਗਾ।" ਰਾਜੇ ਨੇ ਵਜ਼ੀਰ ਤੋਂ ਸਲਾਹ ਪੁੱਛੀ। ਉਸ ਕਿਹਾ, "ਹੇ ਰਾਜਾ, ਇਸ ਨੂੰ ਇੱਕ ਮਹੀਨਾ ਰੱਖ ਕੇ ਦੇਖ ਲਓ, ਹੋ ਸਕਦਾ ਹੈ ਕਿਸੇ ਕੰਮ ਹੀ ਆ ਜਾਏ।" ਰਾਜੇ ਨੇ ਉਸ ਬਾਹਮਣ ਨੂੰ ਨੌਕਰ ਰੱਖ ਲਿਆ। ਉਹ ਰਾਜੇ ਦਾ ਬਿਸਤਰਾ ਵਿਛਾਇਆ ਕਰੇ, ਮੰਜਾ ਡਾਹਿਆ ਕਰੇ, ਰਾਜੇ ਦੇ ਬਰਾਬਰ ਹੀ ਕੁਰਸੀ ਡਾਹ ਲਿਆ ਕਰੇ। ਰਾਜੇ ਦੇ ਮਹਿਲਾਂ ਵਿੱਚ ਇੱਕ ਕਮਰਾ ਐਸਾ ਵੀ ਸੀ ਜਿਸ ਵਿੱਚ ਕੋਈ ਆਫ਼ਤ ਆਇਆ ਕਰਦੀ ਸੀ। ਸਾਰੇ ਹੀ ਡਰਦੇ ਉਸ ਕਮਰੇ ਵਿੱਚ ਨਹੀਂ ਸਨ ਜਾਂਦੇ। ਇੱਕ ਦਿਨ ਵਜ਼ੀਰ ਨੇ ਰਾਜੇ ਨੂੰ ਕਿਹਾ, "ਰਾਜਾ, ਤੂੰ ਇਸ ਨੂੰ ਭੇਜ ਕੇ ਪਤਾ ਕਰਵਾ ਕਿ ਕੂਕਾਂ ਕਿੱਥੇ ਪੈਂਦੀਆਂ ਹਨ?" ਰਾਜੇ ਨੇ ਕਿਹਾ, "ਲੈ ਭਾਈ, ਪਤਾ ਕਰ ਆ ਕਿ ਕੂਕਾਂ ਕਿੱਥੇ ਪੈਂਦੀਆਂ ਹਨ।" ਉਹ ਚਲਾ ਗਿਆ। ਉਹ ਉਸ ਕਮਰੇ ਵਿੱਚ ਜਾ ਬੈਠਾ। ਉੱਥੇ ਆਫ਼ਤ ਆਈ, ਉਸ ਦੇ ਸਿਰ ਉੱਪਰ ਬੈਠ ਕੇ ਉਸ ਨੂੰ ਖਾਣ ਲੱਗੀ। ਉਸ ਨੇ ਕਿਹਾ, "ਤੂੰ ਮੈਨੂੰ ਕਿਉਂ ਖਾਂਦੀ ਐਂ?" ਉਸ ਕਿਹਾ, "ਇਸ ਕਮਰੇ ਵਿੱਚ ਜੋ ਵੀ ਆਵੇ, ਉਹ ਮੇਰਾ ਆਹਾਰ ਬਣ ਜਾਂਦਾ ਹੈ।" ਇਹ ਸੁਣ ਕੇ ਬ੍ਰਾਹਮਣ ਤ੍ਰਹਿ ਗਿਆ। ਜਾਂਦੀ ਵਾਰੀ ਉਸ ਨੇ ਤਰਲਾ ਲਿਆ, "ਮੇਰੀ ਥਾਂ ਕੁਝ ਹੋਰ ਤੈਨੂੰ ਪ੍ਰਵਾਨ ਨਹੀਂ?" ਉਸ ਕਿਹਾ, "ਹਾਂ, ਹੈ।" "ਉਹ ਕੀ?" ਬ੍ਰਾਹਮਣ ਨੇ ਪੁੱਛਿਆ। ਆਫ਼ਤ ਨੇ ਦੱਸਿਆ ਕਿ ਪਰੀਆਂ ਦੇ ਦੇਸ ਵਿੱਚ ਇੱਕ ਦਿਓ ਰਹਿੰਦਾ ਹੈ। ਉਸ ਕੋਲ ਇੱਕ ਮੋਤੀ ਹੈ, ਉਹ ਤੂੰ ਮੈਨੂੰ ਲਿਆ ਦੇ। ਬ੍ਰਾਹਮਣ ਨੇ ਮੋਹਲਤ ਮੰਗੀ। ਉਸ ਕਿਹਾ ਕਿ ਇੱਕੀ ਦਿਨਾਂ ਦੇ ਅੰਦਰ ਅੰਦਰ ਲਿਆ ਦੇ। ਬ੍ਰਾਹਮਣ ਨੇ ਇਹ ਗੱਲ ਰਾਜੇ ਨੂੰ ਦੱਸੀ ਤੇ ਮੋਤੀ ਦੀ ਭਾਲ ਵਿੱਚ ਤੁਰ ਪਿਆ। ਤੁਰਦਾ-ਤੁਰਦਾ ਇੱਕ ਫ਼ਕੀਰ ਦੀ ਕੁਟੀਆ ਕੋਲ ਪਹੁੰਚਿਆ। ਉਸ ਵੇਲੇ ਫ਼ਕੀਰ ਤਾੜੀ ਲਾਈ ਬੈਠਾ ਸੀ।
ਉਸ ਨੇ ਸੱਤ ਦਿਨ ਫ਼ਕੀਰ ਦੀ ਬਹੁਤ ਸੇਵਾ ਕੀਤੀ। ਜਦੋਂ ਫ਼ਕੀਰ ਨੇ ਤਾੜੀ ਖੋਲ੍ਹੀ ਤਾਂ ਉਸ ਨੇ ਬ੍ਰਾਹਮਣ ਨੂੰ ਵੇਖਿਆ। ਉਹ ਬਹੁਤ ਖੁਸ਼ ਹੋਇਆ ਤੇ ਕਿਹਾ, "ਮੰਗ, ਕੀ ਮੰਗਦਾ ਏਂ?" ਬ੍ਰਾਹਮਣ ਚੁੱਪ ਰਿਹਾ। ਫ਼ਕੀਰ ਨੇ ਦੂਜਾ ਬਚਨ ਕੀਤਾ। ਉਹ ਫਿਰ ਵੀ ਚੁੱਪ ਰਿਹਾ। ਫ਼ਕੀਰ ਨੇ ਕਿਹਾ, "ਤੀਜਾ ਬਚਨ ਹੈ, ਜੋ ਮੰਗਣਾ ਹੈ ਮੰਗ ਲੈ।" ਬ੍ਰਾਹਮਣ ਨੇ ਆਪਣਾ ਪ੍ਰਯੋਜਨ ਦੱਸਿਆ ਤੇ ਸਫਲਤਾ ਵਾਸਤੇ ਸਹਾਇਤਾ ਮੰਗੀ। ਫ਼ਕੀਰ ਨੇ ਉਸ ਨੂੰ ਆਪਣੀ ਮਾਲਾ ਦਾ ਇੱਕ ਮਣਕਾ ਦੇ ਦਿੱਤਾ ਤੇ ਆਖਿਆ ਕਿ ਇਸ ਮਣਕੇ ਦਾ ਸਦਕਾ ਤੇਰੇ 'ਤੇ ਕੋਈ ਚੀਜ਼ ਭਾਰੂ ਨਹੀਂ ਹੋਵੇਗੀ। ਬ੍ਰਾਹਮਣ ਮਣਕਾ ਲੈ ਕੇ ਤੁਰ ਪਿਆ। ਜਦੋਂ ਪਰੀਆਂ ਦੇ ਦੇਸ ਵਿੱਚ ਪਹੁੰਚਿਆ ਤਾਂ ਪਰੀਆਂ ਨੇ ਉਸ ਨੂੰ ਜਾਦੂ ਨਾਲ ਮੱਖੀ ਬਣਾਉਣ ਦਾ ਯਤਨ ਕੀਤਾ, ਪਰ ਉਹ ਸਫਲ ਨਾ ਹੋਈਆਂ। ਉਹਨਾਂ ਨੇ ਬ੍ਰਾਹਮਣ 'ਤੇ ਕਈ ਵਾਰ ਕੀਤੇ, ਪਰ ਜਦੋਂ ਉਹ ਸਫਲ ਨਾ ਹੋਈਆਂ ਤਾਂ ਬ੍ਰਾਹਮਣ ਨੇ ਮਣਕੇ ਦੀ ਗੈਬੀ ਸ਼ਕਤੀ ਨਾਲ ਇੱਕ ਪਰੀ ਕਾਬੂ ਕਰ ਲਈ। ਉਹ ਬਥੇਰੀਆਂ ਮਿੰਨਤਾਂ ਕਰੇ ਕਿ ਮੈਨੂੰ ਛੱਡ ਦੇ, ਪਰ ਬ੍ਰਾਹਮਣ ਨੇ ਨਾਂਹ ਕਰ ਦਿੱਤੀ। ਪਰੀ ਨੇ ਕਿਹਾ ਕਿ ਕਿਸੇ ਤਰ੍ਹਾਂ ਛੱਡ ਛੱਡਦਾ ਵੀ ਹੈਂ। ਬ੍ਰਾਹਮਣ ਨੇ ਕਿਹਾ ਕਿ ਜਿੱਥੇ ਤੁਹਾਡਾ ਦਿਓ ਰਹਿੰਦਾ ਹੈ, ਉੱਥੋਂ ਇੱਕ ਮੋਤੀ ਹੈ, ਉਹ ਮੋਤੀ ਮੈਨੂੰ ਲਿਆ ਦੇ ਤੇ ਤੈਨੂੰ ਛੁੱਟੀ। ਪਰੀ ਕਿਹਾ ਕਿ ਇਹ ਕੰਮ ਤਾਂ ਬਹੁਤ ਔਖਾ ਹੈ। ਦਿਓ ਦੇ ਮੋਤੀ ਵਿੱਚ ਉਸ ਦੀ ਜਾਨ ਹੈ ਤੇ ਚਾਰੇ ਪਾਸੇ ਫਣੀਅਰ ਨਾਗਾਂ ਦਾ ਪਹਿਰਾ ਹੈ। ਜਦੋਂ ਵੀ ਕਿਸੇ ਨੇ ਮੋਤੀ ਚੁੱਕਿਆ ਤਾਂ ਉਸ 'ਤੇ ਚਾਰੇ ਪਾਸਿਆਂ ਤੋਂ ਮੁਸੀਬਤਾਂ ਟੁੱਟ ਪੈਣਗੀਆਂ। ਬ੍ਰਾਹਮਣ ਨੇ ਕਿਹਾ, ਕਿਵੇਂ ਵੀ ਕਰ, ਮੈਨੂੰ ਤਾਂ ਮੋਤੀ ਚਾਹੀਦਾ ਹੈ। ਪਰੀ ਨੇ ਕਿਹਾ ਕਿ ਮੈਂ ਤੈਨੂੰ ਉਹ ਥਾਂ ਤਾਂ ਦੱਸ ਦਿੰਨੀ ਆਂ, ਇਸ ਤੋਂ ਵੱਧ ਕੁਝ ਨਹੀਂ ਕਰ ਸਕਦੀ। ਖੈਰ, ਬ੍ਰਾਹਮਣ ਇਸ ਗੱਲ 'ਤੇ ਰਾਜ਼ੀ ਹੋ ਗਿਆ, ਪਰ ਉਸ ਨੂੰ ਉਸ ਥਾਂ 'ਤੇ ਲੈ ਗਈ। ਮੋਤੀ ਇੱਕ ਗੁਫਾ ਵਿੱਚ ਪਿਆ ਸੀ ਤੇ ਬਾਹਰ ਫਣੀਅਰ ਨਾਗਾਂ ਦੇ ਪਹਿਰੇ ਸਨ। ਬ੍ਰਾਹਮਣ ਮਣਕੇ ਦੀ ਸ਼ਕਤੀ ਨਾਲ ਅਲੋਪ ਹੋ ਗਿਆ। ਜਦੋਂ ਉਸ ਨੇ ਮੋਤੀ ਨੂੰ ਹੱਥ ਪਾਇਆ ਤਾਂ ਚਾਰੇ ਪਾਸੇ ਜ਼ਬਰਦਸਤ ਤੂਫ਼ਾਨ ਮੱਚ ਉੱਠਿਆ। ਦਿਓ ਲੱਗਾ ਚੰਗਿਆੜਾ ਮਾਰਨ, ਪਰ ਉਸ ਨੂੰ ਦਿਸੇ ਕੁਝ ਨਾ। ਬ੍ਰਾਹਮਣ ਮੋਤੀ ਲੈ ਕੇ ਗੁਫਾ 'ਚੋਂ ਬਾਹਰ ਆ ਗਿਆ ਤੇ ਦਿਓ ਤੜਫ਼-ਤੜਫ਼ ਕੇ ਮਰ ਗਿਆ। ਬ੍ਰਾਹਮਣ ਮੋਤੀ ਲੈ ਕੇ ਰਾਜੇ ਦੇ ਸ਼ਹਿਰ ਆ ਗਿਆ। ਰਾਜੇ ਨੂੰ ਜਦੋਂ ਆਫ਼ਤ ਆਈ ਤਾਂ ਬ੍ਰਾਹਮਣ ਨੇ ਉਹ ਮੋਤੀ ਉਸ ਨੂੰ ਦੇ ਦਿੱਤਾ। ਉਹ ਬੜੀ ਖੁਸ਼ ਹੋਈ ਤੇ ਉੱਚੀ-ਉੱਚੀ ਕਹਿਣ ਲੱਗੀ, "ਤੂੰ ਤਾਂ ਮੇਰਾ ਦੁਸ਼ਮਣ ਮਾਰ ਦਿੱਤਾ ਹੈ। ਹੁਣ ਮੈਂ ਇੱਥੋਂ ਚਲੀ ਜਾਂਦੀ ਹਾਂ, ਫਿਰ ਕਦੀ ਵੀ ਇੱਥੇ ਨਹੀਂ ਆਵਾਂਗੀ।" ਇਹ ਆਖ ਕੇ ਉਹ ਅਲੋਪ ਹੋ ਗਈ। ਰਾਜੇ ਨੇ ਖੁਸ਼ ਹੋ ਕੇ ਬ੍ਰਾਹਮਣ ਨੂੰ ਬਹੁਤ ਕੁਝ ਇਨਾਮ ਦਿੱਤਾ। ਉਹ ਇਹ ਸਭ ਕੁਝ ਲੈ ਕੇ ਆਪਣੇ ਘਰ ਪਰਤਿਆ ਤੇ ਆਪਣੇ ਪਰਿਵਾਰ ਵਿੱਚ ਆਰਾਮ ਨਾਲ ਜੀਵਨ ਬਤੀਤ ਕਰਨ ਲੱਗ ਪਿਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।